ਕਰਿਓ ਜੀ।
ਹੈਲੋ।
ਆਵਾਜ਼ ਚੈੱਕ ਹੀ ਅੱਗੇ।
2 1 2 1।
ਬੰਦਾ ਤੇ ਉਹ ਲਾਲਚੀ ਜਿਹਾ ਹੀ ਆ। ਇੱਕ ਵਾਰੀ ਉਹ ਆਵਾਜ਼ ਨਾ ਤੁਸੀਂ ਇੱਥੇ ਤੇ ਸੰਦੀਪ ਨੇ ਇੱਥੇ।
ਪਈਏ।
2 1।
ਦਲਜੀਤ।
ਮੰਮੀ, ਹੁਣ ਤੋਂ ਮੈਂ ਡਰਦਾ ਨਹੀਂ ਆ, ਗੱਲ ਆ ਡੈਡੀ ਦੀ। ਡੈਡੀ ਨੇ ਨੀ ਮੈਨੂੰ ਜੀਣ ਦੇਣਾ।
ਕਰਨੀਆਂ ਹੀ ਆ। ਡੈਡੀ ਤਾਂ ਪਹਿਲਾਂ ਹੀ ਨਹੀਂ ਛੱਡਦੇ, ਤੈਨੂੰ ਵੀ ਗੱਲਾਂ ਕਰਦੇ ਤੇ ਮੈਨੂੰ ਵੀ ਗੱਲਾਂ ਕਰਦੇ ਆ।
ਤੁਹਾਨੂੰ ਕਿੰਨੀ ਵਾਰ ਸਮਝਾਇਆ ਸੀ ਕਿ ਚੁੱਪ ਕੀਤੇ ਰਹੋ, ਨਾ ਕਿਸੇ ਨੂੰ ਦੱਸੋ, ਜੇ ਕੰਮ ਕਰ ਹੀ ਦਿੱਤਾ ਸੀ ਤੇ।
2 1।
ਕੋਈ ਗੱਲ ਨਹੀਂ ਮੰਮੀ, ਤੁਸੀਂ ਡਰੋ ਨਾ, ਮੈਂ ਪਤਾ ਲਾਉਣਾ ਵਾ।
2 1।
ਮੇਰੀ ਗੱਲ ਸੁਣ, ਤੁਸੀਂ ਆਪਣੇ ਆਪ ਨੂੰ ਨਹੀਂ ਲੱਗਣਾ।
ਦਲਜੀਤ ਕੋਈ ਸਿੱਧਾ ਸਾਦਾ ਨਹੀਂ ਲੱਗਦਾ ਹੈਗਾ ਮੈਨੂੰ।
ਆਹੋ, ਲਾ ਦੋ ਨਾ, ਸ਼ਰੇਆਮ ਲਾਓ ਨਾ।
ਤੇ ਜੇ ਗਲਤੀ ਕਰੂਗਾ ਤੇ ਨਾ ਲੱਗਣਾ ਨਹੀਂ ਆ।
ਤੇ ਜਦੋਂ ਉਹਨੇ ਗਲਤੀ ਨਹੀਂ ਕੀਤੀ ਤੇ ਫੇਰ?
ਤੇ ਅਸੀਂ ਕਿਹੜਾ ਨਾ ਆਇਆ ਕੀ ਆ ਭਲਾ?
ਤੇ ਸਾਡੀ ਬੇਇੱਜ਼ਤੀ ਹੋਣੀ, ਅਸੀਂ ਤਾਂ ਤੁਹਾਨੂੰ ਕਿਹਾ ਵਾ।
ਮੈਂ ਕਿਹਾ ਬੜੀ ਬੇਇੱਜ਼ਤੀ ਹੋਣ ਡਈ ਆ, ਰੋਜ਼ ਤੂੰ ਲੋਕਾਂ ਦੇ ਘਰ ਜਾ ਜਾ ਕੇ ਬੈਣੀ ਆ।
ਜੋ ਜੋ ਕੇ ਮੈਨੇ।
2 1।
ਅਸੀਂ ਕੀ ਨਾਂ ਲਾਉਣਾ ਵਾ?
ਬੱਸੇ ਮੇਰੇ ਕੋਲ ਨਹੀਂ ਜਾਇਆ ਜਾਂਦਾ। ਕਿੱਦਾਂ ਜਾਣਾ ਵਾ ਇੰਨੀ ਠੰਡ ਦੇ ਵਿੱਚ ਬੱਸੇ? ਕਦੀ ਬੱਸ ਉੱਥੇ ਤਾਰ ਦਿੰਦੀ ਆ।
ਰਮਨ, ਜੇ ਇਹਨਾਂ ਨੂੰ ਠੰਡ ਲੱਗਦੀ ਤੇ ਮੈਨੂੰ ਠੰਡ ਨਹੀਂ ਲੱਗਦੀ, ਦੱਸ? ਮੇਰੇ ਤੋਂ ਵਾ। ਰਮਨ, ਜੇ ਇਹਨਾਂ ਨੂੰ ਠੰਡ ਲੱਗਦੀ ਤੇ ਮੈਨੂੰ ਨਹੀਂ ਲੱਗਦੀ? ਰਮਨ, ਦੋ ਨੌਵਾਂ, ਦੋ ਹੀ ਮੁੰਡੇ ਆ, ਦੋਵਾਂ 'ਚ ਕਿਸ ਨੂੰ ਲੈ ਜਾ।
ਤੇ ਤੁਸੀਂ ਦਫ਼ਤਰ ਜਾਣਾ ਵਾ ਵੀ ਤੁਹਾਨੂੰ ਕੰਮ ਬੜਾ ਵਾ, ਤੁਸੀਂ ਨਾਲ ਨਹੀਂ ਜਾ ਸਕਦੇ?
ਰਮਨ, ਮੈਨੂੰ ਠੰਡ ਲੱਗਣ ਡਈ, ਮੈਂ ਨਹੀਂ ਜਾਣਾ।
ਪੈਣ ਡਿਆ ਸੀ ਵੀ ਅੱਗੋਂ ਨਹੀਂ ਪਿੱਛੋਂ ਨਹੀਂ, ਇਹ ਕਿੱਥੋਂ ਸਾਡੇ ਘਰ ਆ ਗਿਆ? ਨਾਲੇ ਉਦੋਂ ਹੀ ਆਉਣਾ ਸੀ ਜਦੋਂ ਟਰੈਕਟਰ ਖਰਾਬ ਹੋਣਾ ਸੀ।
ਇਹੋ ਹੀ ਤਾਂ ਗੱਲ ਵਾ। ਕੋਈ ਨਹੀਂ, ਤੁਸੀਂ ਚਲੋ ਘਰ ਤੇ ਮੈਂ ਵੀ ਜਾਣਾ।
ਦਲਜੀਤ ਕਰਦਾ ਆਪਣੇ ਨਾਲੋਂ ਚਲਾਕੀਆਂ।
ਉਹ ਕਾਗਜ਼ਾਂ ਤੇ ਨੌਕਰੀ ਕਰਨ ਡਿਆ ਤੇ ਫੇਰ ਇਹ ਕਿੱਡਾ ਕੁ ਹੈਗਾ ਵਾ ਆਪਣੇ ਆਪ ਚ ਬਣਿਆ ਫਿਰਦਾ।
ਉਹ ਚੱਲ ਕੋਈ ਗੱਲ ਨਹੀਂ, ਤੂੰ ਕਾਹਲੀ ਲੱਤ ਮਾਰਨੀ ਆ ਰੋਜੀ ਰੋਟੀ ਤੇ, ਠੀਕ ਆ? ਉਹ ਚੱਲ ਤੂੰ ਜ਼ਰੂਰ, ਉਹ ਚੱਲ ਤੂੰ ਨਾ ਇਹ ਕੰਮ ਕਰੀਂ ਜਿਹੜਾ ਉਹਨੇ ਕੀਤਾ ਵਾ, ਠੀਕ ਆ ਨਾ? ਉਹ ਨੌਕਰੀ ਕਰਨ ਡਿਆ, ਉਹਨੂੰ ਕਰਨ ਦੇ।
ਹੈਲੋ।
ਹੈਲੋ, ਕੀ ਆ?
ਨਾਲੇ ਰਮਨ, ਮੇਰਾ ਮੂਡ ਨਹੀਂ ਸੀ ਜਾਣ ਦਾ।
ਆਹੋ, ਤੁਹਾਡਾ ਮੂਡ ਨਹੀਂਗਾ। ਹੋਰ ਕੋਈ ਆਣ ਕੇ ਨਾ ਗੇਟ ਖੜਕਾਵੇ, ਝੱਟ ਤੁਸੀਂ ਚਲ ਜਾਂਦੇ ਜੀ। ਜਦੋਂ ਮੈਂ ਕਵਾਂ ਫਿਰ ਮੂਡ ਨਹੀਂਗਾ ਮੇਰਾ ਜਾਣ ਦਾ।
ਜੇ ਠੰਡ ਲੱਗੀ ਹੋਈ।
ਠੰਡ ਲੱਗੀ ਹੋਈ।
ਪਤਾ ਨਹੀਂ ਕਿਸੇ ਗੱਲ ਦਾ ਹੱਲ ਹੋਣਾ ਵੀ ਆ ਕਿ ਨਹੀਂ ਹੋਣਾ ਹੈਗਾ।
ਉਹ ਜਿਹੜੀ ਗੱਲ ਦਾ ਡਰ ਸੀ ਨਾ, ਉਹੋ ਹੀ ਹੋਈ ਆ।
ਉਹਨਾਂ ਦੇ ਘਰ ਦਾ ਮਾਮਲਾ ਵਾ, ਠੀਕ ਵਾ ਨਾ?
ਉਹ ਨਹੀਂ ਨਹੀਂ, ਮੇਰੀ ਤੇ ਜੋਬਨ ਨਾਲ ਹੀ ਗੱਲਬਾਤ ਵਾ।
ਮੁੜ ਕੇ ਫੇਰ ਐਵੇਂ ਉਹਦੇ ਭਰਾ ਦੇ ਨਾਲ ਵੈਰ ਪਾਓਗੇ, ਅੱਗੇ ਉਹੋ ਜਿਹਾ ਉਹ ਹੈਗਾ ਵਾ ਲੜਾਕਾ।
ਉਹ ਮੈਂ ਉਹਨਾਂ ਦੇ ਘਰ ਥੋੜਾ ਗਿਆ ਸੀ। ਜਿਹੜੇ ਬੰਦੇ ਕੋਲ ਪਤਾ ਕਰ ਲੈਣਾ ਸੀ, ਕਰ ਲੈਣਾ ਕਰਨਾ ਸੀ ਨਾ, ਉਹਨੂੰ ਬਾਹਰ ਟੱਕ। ਜਿਹੜੇ ਬੰਦੇ ਨੂੰ ਅਸੀਂ ਮਿਲਣਾ ਸੀ ਨਾ, ਉਹਨੂੰ ਸਰਵਿਸ ਸਟੇਸ਼ਨ ਤੇ ਸੱਦ ਲਿਆ ਸੀ। ਤੇਰੇ ਨਾਲ ਵੱਜ ਗਏ ਆ। ਪਹਿਲਾਂ ਘਰ ਤੋਂ ਲੜਾਈ ਪਾਈ ਸੀ ਤੇ ਹੁਣ ਇੱਥੋਂ ਪਾਤੀ ਆ।
ਤੇ ਕੋਈ ਨਹੀਂ, ਝੂਠ ਕਿੰਨਾ ਕੁ ਚਿਰ ਲੁਕਾਇਆ ਰਹਿੰਦਾ ਵਾ? ਹੁਣ ਆਉਣੀ ਦਿਆ ਨਾ ਹੌਲੀ ਹੌਲੀ ਸਾਹਮਣੇ। ਇਹਦਾ ਵੇਖਿਓ ਬਣਨਾ ਕੀ ਆ ਜਦੋਂ ਸਾਰਿਆਂ ਦੇ ਗੱਲਾਂ ਸਾਹਮਣੇ ਆਏ। ਗਲਤ ਹੋ ਗਈ ਤਾਂ। ਜਦੋਂ ਉਹਦੀ ਬੇਇੱਜ਼ਤੀ ਹੋਈ ਨਾ ਸਾਰਿਆਂ ਦੇ ਸਾਹਮਣੇ, ਮਾਵਾਂ ਵੀ ਘਰੇ ਕਿੱਦਾਂ ਦੀਆਂ ਵਾ ਕਿ ਤੇਰੇ ਵਾਸਤੇ ਤੇ ਦੋਵੇਂ ਪੁੱਤ ਇੱਕੋ ਜਿਹੇ ਆ, ਉਹ ਵੀ ਉਦਾਂ ਦਾ ਤੇ ਉਹ ਵੀ ਉਦਾਂ ਦਾ, ਤੂੰ ਦੋਵਾਂ ਦੇ ਸੁੱਖ ਮੰਗ।
ਸੁੱਖ ਨਹੀਂ ਨਾ ਮੰਗਦੀ ਉਹ, ਉਹਨੂੰ ਇਹ ਆ ਵੀ ਇਹ ਦੋਵੇਂ ਜੀ ਨੌਕਰੀ ਕਰਨ ਦੇ ਆ ਤੇ ਮੈਂ ਇਹਨਾਂ ਨਾਲ ਲੈਣੀ ਆ।
ਹੋਣਾ ਵੀ ਆ ਕਿ ਨਹੀਂ ਹੋਣਾ ਹੈਗਾ।
ਉਹ ਜਿਹੜੀ ਗੱਲ ਦਾ ਡਰ ਸੀ ਨਾ, ਉਹੋ ਹੀ ਹੋਈ ਆ। ਜਿਹੜੇ ਬੰਦੇ ਕੋ ਪਤਾ ਕਰ ਲੈਣਾ ਸੀ, ਕਰਨਾ ਸੀ ਨਾ, ਉਹਨੂੰ ਬਾਹਰ ਟੱਕ।
ਕਿੰਨਾ ਕੁ ਚਿਰ ਲੁਕਾਇਆ ਰਹਿੰਦਾ ਵਾ? ਹੁਣ ਆਉਣੀ ਦਿਆ ਨਾ ਹੌਲੀ ਹੌਲੀ ਸਾਹਮਣੇ। ਇਹਦਾ ਵੇਖਿਓ ਬਣਨਾ ਕੀ ਆ ਜਦੋਂ ਸਾਰਿਆਂ ਦੇ ਗੱਲਾਂ ਸਾਹਮਣੇ ਆਏ। ਗਲਤ ਹੋ ਗਈ ਤਾਂ।
ਸੁੱਖ ਨਹੀਂ ਨਾ ਮੰਗਦੀ ਉਹ, ਉਹਨੂੰ ਇਹ ਆ ਵੀ ਇਹ ਦੋਵੇਂ ਜੀ ਨੌਕਰੀ ਕਰਨ ਦੇ ਆ ਤੇ ਮੈਂ ਇਹਨਾਂ ਨਾਲ ਲੈਣੀ ਆ।
ਹੈਲੋ।
ਆਵਾਜ਼ ਚੈੱਕ ਹੀ ਅੱਗੇ।
2 1 2 1।
ਬੰਦਾ ਤੇ ਉਹ ਲਾਲਚੀ ਜਿਹਾ ਹੀ ਆ। ਇੱਕ ਵਾਰੀ ਉਹ ਆਵਾਜ਼ ਨਾ ਤੁਸੀਂ ਇੱਥੇ ਤੇ ਸੰਦੀਪ ਨੇ ਇੱਥੇ।
ਪਈਏ।
2 1।
ਦਲਜੀਤ।
ਮੰਮੀ, ਹੁਣ ਤੋਂ ਮੈਂ ਡਰਦਾ ਨਹੀਂ ਆ, ਗੱਲ ਆ ਡੈਡੀ ਦੀ। ਡੈਡੀ ਨੇ ਨੀ ਮੈਨੂੰ ਜੀਣ ਦੇਣਾ।
ਕਰਨੀਆਂ ਹੀ ਆ। ਡੈਡੀ ਤਾਂ ਪਹਿਲਾਂ ਹੀ ਨਹੀਂ ਛੱਡਦੇ, ਤੈਨੂੰ ਵੀ ਗੱਲਾਂ ਕਰਦੇ ਤੇ ਮੈਨੂੰ ਵੀ ਗੱਲਾਂ ਕਰਦੇ ਆ।
ਤੁਹਾਨੂੰ ਕਿੰਨੀ ਵਾਰ ਸਮਝਾਇਆ ਸੀ ਕਿ ਚੁੱਪ ਕੀਤੇ ਰਹੋ, ਨਾ ਕਿਸੇ ਨੂੰ ਦੱਸੋ, ਜੇ ਕੰਮ ਕਰ ਹੀ ਦਿੱਤਾ ਸੀ ਤੇ।
2 1।
ਕੋਈ ਗੱਲ ਨਹੀਂ ਮੰਮੀ, ਤੁਸੀਂ ਡਰੋ ਨਾ, ਮੈਂ ਪਤਾ ਲਾਉਣਾ ਵਾ।
2 1।
ਮੇਰੀ ਗੱਲ ਸੁਣ, ਤੁਸੀਂ ਆਪਣੇ ਆਪ ਨੂੰ ਨਹੀਂ ਲੱਗਣਾ।
ਦਲਜੀਤ ਕੋਈ ਸਿੱਧਾ ਸਾਦਾ ਨਹੀਂ ਲੱਗਦਾ ਹੈਗਾ ਮੈਨੂੰ।
ਆਹੋ, ਲਾ ਦੋ ਨਾ, ਸ਼ਰੇਆਮ ਲਾਓ ਨਾ।
ਤੇ ਜੇ ਗਲਤੀ ਕਰੂਗਾ ਤੇ ਨਾ ਲੱਗਣਾ ਨਹੀਂ ਆ?
ਤੇ ਜਦੋਂ ਉਹਨੇ ਗਲਤੀ ਨਹੀਂ ਕੀਤੀ ਤੇ ਫੇਰ?
ਤੇ ਅਸੀਂ ਕਿਹੜਾ ਨਾ ਆਇਆ ਕੀ ਆ ਭਲਾ?
ਤੇ ਸਾਡੀ ਬੇਇੱਜ਼ਤੀ ਹੋਣੀ, ਅਸੀਂ ਤਾਂ ਤੁਹਾਨੂੰ ਕਿਹਾ ਵਾ।
ਮੈਂ ਕਿਹਾ ਬੜੀ ਬੇਇੱਜ਼ਤੀ ਹੋਣ ਡਈ ਆ, ਰੋਜ਼ ਤੂੰ ਲੋਕਾਂ ਦੇ ਘਰ ਜਾ ਜਾ ਕੇ ਬੈਣੀ ਆ।
ਜੋ ਜੋ ਕੇ ਵੀ ਨਹੀਂ।
2 1।
ਅਸੀਂ ਕੀ ਨਾਂ ਲਾਉਣਾ ਵਾ?
ਬੱਸੇ ਮੇਰੇ ਕੋ ਨਹੀਂ ਜਾਇਆ ਜਾਂਦਾ, ਕਿੱਦਾਂ ਜਾਣਾ ਵਾ ਇੰਨੀ ਠੰਡ ਦੇ ਵਿੱਚ ਬੱਸੇ? ਕਦੀ ਬੱਸ ਉੱਥੇ ਤਾਰ ਦਿੰਦੀ ਆ।
ਰਮਨ, ਜੇ ਇਹਨਾਂ ਨੂੰ ਠੰਡ ਲੱਗਦੀ ਤੇ ਮੈਨੂੰ ਠੰਡ ਨਹੀਂ ਲੱਗਦੀ? ਦੱਸ ਮੇਰੇ ਤੋਂ ਵਾ। ਰਮਨ, ਜੇ ਇਹਨਾਂ ਨੂੰ ਠੰਡ ਲੱਗਦੀ ਤੇ ਮੈਨੂੰ ਨਹੀਂ ਲੱਗਦੀ? ਰਮਨ, ਦੋ ਨੌਵਾਂ, ਦੋ ਹੀ ਮੁੰਡੇ ਆ, ਦੋਵਾਂ 'ਚ ਕਿਸ ਨੂੰ ਲੈ ਜਾ।
ਤੇ ਤੁਸੀਂ ਦਫ਼ਤਰ ਜਾਣਾ ਵਾ ਵੀ ਤੁਹਾਨੂੰ ਕੰਮ ਬੜਾ ਵਾ, ਤੁਸੀਂ ਨਾਲ ਨਹੀਂ ਜਾ ਸਕਦੇ?
ਰਮਨ, ਮੈਨੂੰ ਠੰਡ ਲੱਗਣ ਡਈ, ਮੈਂ ਨਹੀਂ ਜਾਣਾ।
ਵੇਖ।
ਪੈਣ ਡਿਆ ਸੀ ਵੀ ਅੱਗੋਂ ਨਹੀਂ ਪਿੱਛੋਂ ਨਹੀਂ, ਇਹ ਕਿੱਥੋਂ ਸਾਡੇ ਘਰ ਆ ਗਿਆ? ਨਾਲੇ ਉਦੋਂ ਹੀ ਆਉਣਾ ਸੀ ਜਦੋਂ ਟਰੈਕਟਰ ਖਰਾਬ ਹੋਣਾ ਸੀ।
ਇਹੋ ਹੀ ਤਾਂ ਗੱਲ ਵਾ। ਕੋਈ ਨਹੀਂ, ਤੁਸੀਂ ਚਲੋ ਘਰ ਤੇ ਮੈਂ ਵੀ ਜਾਣਾ।
ਦਲਜੀਤ ਕਰਦਾ ਆਪਣੇ ਨਾਲੋਂ ਚਲਾਕੀਆਂ।
ਉਹ ਕਾਗਜ਼ਾਂ ਤੇ ਨੌਕਰੀ ਕਰਨ ਡਿਆ ਤੇ ਫੇਰ ਇਹ ਕਿੱਡਾ ਕੁ ਹੈਗਾ ਵਾ ਆਪਣੇ ਆਪ ਚ ਬਣਿਆ ਫਿਰਦਾ।
ਉਹ ਚੱਲ ਕੋਈ ਗੱਲ ਨਹੀਂ, ਤੂੰ ਕਾਹਲੀ ਲੱਤ ਮਾਰਨੀ ਆ ਰੋਜੀ ਰੋਟੀ ਤੇ, ਠੀਕ ਆ? ਉਹ ਚੱਲ ਤੂੰ ਜ਼ਰੂਰ, ਉਹ ਚੱਲ ਤੂੰ ਨਾ ਇਹ ਕੰਮ ਕਰੀ ਜਿਹੜਾ ਉਹਨੇ ਕੀਤਾ ਵਾ, ਠੀਕ ਆ ਨਾ? ਉਹ ਨੌਕਰੀ ਕਰਨ ਡਿਆ, ਉਹਨੂੰ ਕਰਨ ਦੇ।
ਹੈਲੋ।
ਹੈਲੋ, ਕੀ ਆ?
ਨਾਲੇ ਰਮਨ, ਮੇਰਾ ਮੂਡ ਨਹੀਂ ਸੀ ਜਾਣ ਦਾ।
ਆਹੋ, ਤੁਹਾਡਾ ਮੂਡ ਨਹੀਂਗਾ। ਹੋਰ ਕੋਈ ਆਣ ਕੇ ਨਾ ਗੇਟ ਖੜਕਾਵੇ, ਝੱਟ ਤੁਸੀਂ ਚਲ ਜਾਂਦੇ ਜੀ। ਜਦੋਂ ਮੈਂ ਕਵਾਂ ਫਿਰ ਮੂਡ ਨਹੀਂਗਾ ਮੇਰਾ ਜਾਣ ਦਾ।
ਜੇ ਠੰਡ ਲੱਗੀ ਹੋਈ।
ਠੰਡ ਲੱਗੀ ਹੋਈ।
ਪਤਾ ਨਹੀਂ ਕਿਸੇ ਗੱਲ ਦਾ ਹੱਲ ਹੋਣਾ ਵੀ ਆ ਕਿ ਨਹੀਂ ਹੋਣਾ ਹੈਗਾ।
ਉਹ ਜਿਹੜੀ ਗੱਲ ਦਾ ਡਰ ਸੀ ਨਾ, ਉਹੋ ਹੀ ਹੋਈ ਆ।
ਉਹਨਾਂ ਦੇ ਘਰ ਦਾ ਮਾਮਲਾ ਵਾ, ਠੀਕ ਵਾ ਨਾ?
ਉਹ ਨਹੀਂ ਨਹੀਂ, ਮੇਰੀ ਤੇ ਜੋਬਨ ਨਾਲ ਹੀ ਗੱਲਬਾਤ ਵਾ।
ਮੁੜ ਕੇ ਫੇਰ ਐਵੇਂ ਉਹਦੇ ਭਰਾ ਦੇ ਨਾਲ ਵੈਰ ਪਾਓਗੇ, ਅੱਗੇ ਉਹੋ ਜਿਹਾ ਉਹ ਹੈਗਾ ਵਾ ਲੜਾਕਾ।
ਉਹ ਮੈਂ ਉਹਨਾਂ ਦੇ ਘਰ ਥੋੜਾ ਗਿਆ ਸੀ।
ਜਿਹੜੇ ਬੰਦੇ ਕੋ ਪਤਾ ਕਰ ਲੈਣਾ ਸੀ, ਕਰ ਲੈਣਾ ਕਰਨਾ ਸੀ ਨਾ, ਉਹਨੂੰ ਬਾਹਰ ਟੱਕ। ਜਿਹੜੇ ਬੰਦੇ ਨੂੰ ਅਸੀਂ ਮਿਲਣਾ ਸੀ ਨਾ, ਉਹਨੂੰ ਸਰਵਿਸ ਸਟੇਸ਼ਨ ਤੇ ਸੱਦ ਲਿਆ ਸੀ, ਤੇਰੇ ਨਾਲ ਵੱਜ ਗਏ ਆ। ਪਹਿਲਾਂ ਘਰ ਤੋਂ ਲੜਾਈ ਪਾਈ ਸੀ ਤੇ ਹੁਣ ਇੱਥੋਂ ਪਾਤੀ ਆ।
ਤੇ ਕੋਈ ਨਹੀਂ, ਝੂਠ ਕਿੰਨਾ ਕੁ ਚਿਰ ਲੁਕਾਇਆ ਰਹਿੰਦਾ ਵਾ? ਹੁਣ ਆਉਣੀ ਦਿਆ ਨਾ ਹੌਲੀ ਹੌਲੀ ਸਾਹਮਣੇ। ਇਹਦਾ ਵੇਖਿਓ ਬਣਨਾ ਕੀ ਆ ਜਦੋਂ ਸਾਰਿਆਂ ਦੇ ਗੱਲਾਂ ਸਾਹਮਣੇ ਆਏ। ਗਲਤ ਹੋ ਗਈ ਤਾਂ।
1।
ਜਦੋਂ ਉਹਦੀ ਬੇਇੱਜ਼ਤੀ ਹੋਈ ਨਾ ਸਾਰਿਆਂ ਦੇ ਸਾਹਮਣੇ, ਮਾਵਾਂ ਵੀ ਘਰੇ ਕਿਦਾਂ ਦੀਆਂ ਵਾ ਕਿ ਤੇਰੇ ਵਾਸਤੇ ਤੇ ਦੋਵੇਂ ਪੁੱਤ ਇੱਕੋ ਜਿਹੇ ਆ, ਉਹ ਵੀ ਉਦਾਂ ਦਾ ਤੇ ਉਹ ਵੀ ਉਦਾਂ ਦਾ, ਤੂੰ ਦੋਵਾਂ ਦੇ ਸੁੱਖ ਮੰਗ।
ਸੁੱਖ ਨਹੀਂ ਨਾ ਮੰਗਦੀ ਉਹ, ਉਹਨੂੰ ਇਹ ਆ ਵੀ ਇਹ ਦੋਵੇਂ ਜੀ ਨੌਕਰੀ ਕਰਨ ਦੇ ਆ ਤੇ ਮੈਂ ਇਹਨਾਂ ਨਾਲ ਲੈਣੀ ਆ।
ਹੋਣਾ ਵੀ ਆ ਕਿ ਨਹੀਂ ਹੋਣਾ ਹੈਗਾ।
ਉਹ ਜਿਹੜੀ ਗੱਲ ਦਾ ਡਰ ਸੀ ਨਾ, ਉਹੋ ਹੀ ਹੋਈ ਆ। ਜਿਹੜੇ ਬੰਦੇ ਕੋ ਪਤਾ ਕਰ ਲੈਣਾ ਸੀ, ਕਰ ਲੈਣਾ ਕਰਨਾ ਸੀ ਨਾ, ਉਹਨੂੰ ਬਾਹਰ ਟੱਕ।
ਕਿੰਨਾ ਕੁ ਚਿਰ ਲੁਕਾਇਆ ਰਹਿੰਦਾ ਵਾ? ਹੁਣ ਆਉਣੀ ਦਿਆ ਨਾ ਹੌਲੀ ਹੌਲੀ ਸਾਹਮਣੇ। ਇਹਦਾ ਵੇਖਿਓ ਬਣਨਾ ਕੀ ਆ ਜਦੋਂ ਸਾਰਿਆਂ ਦੇ ਗੱਲਾਂ ਸਾਹਮਣੇ ਆਏ। ਗਲਤ ਹੋ ਗਈ ਤਾਂ।
ਸੁੱਖ ਨਹੀਂ ਨਾ ਮੰਗਦੀ ਉਹ, ਉਹਨੂੰ ਇਹ ਆ ਵੀ ਇਹ ਦੋਵੇਂ ਜੀ ਨੌਕਰੀ ਕਰਨ ਦੇ ਆ ਤੇ ਮੈਂ ਇਹਨਾਂ ਨਾਲ ਲੈਣੀ ਆ।
ਹੈਲੋ।
ਆਵਾਜ਼ ਚੈੱਕ ਹੀ ਅੱਗੇ।
2 1 2 1।
ਬੰਦਾ ਤੇ ਉਹ ਲਾਲਚੀ ਜਿਹਾ ਹੀ ਆ। ਇੱਕ ਵਾਰੀ ਉਹ ਆਵਾਜ਼ ਨਾ ਤੁਸੀਂ ਇੱਥੇ ਤੇ ਸੰਦੀਪ ਨੇ ਇੱਥੇ।
ਪਈਏ।
2 1।
ਦਲਜੀਤ।
ਮੰਮੀ, ਹੁਣ ਤੋਂ ਮੈਂ ਡਰਦਾ ਨਹੀਂ ਆ, ਗੱਲ ਆ ਡੈਡੀ ਦੀ। ਡੈਡੀ ਨੇ ਨੀ ਮੈਨੂੰ ਜੀਣ ਦੇਣਾ।
ਕਰਨੀਆਂ ਹੀ ਆ। ਡੈਡੀ ਤਾਂ ਪਹਿਲਾਂ ਹੀ ਨਹੀਂ ਛੱਡਦੇ, ਤੈਨੂੰ ਵੀ ਗੱਲਾਂ ਕਰਦੇ ਤੇ ਮੈਨੂੰ ਵੀ ਗੱਲਾਂ ਕਰਦੇ ਆ।
ਤੁਹਾਨੂੰ ਕਿੰਨੀ ਵਾਰ ਸਮਝਾਇਆ ਸੀ ਕਿ ਚੁੱਪ ਕੀਤੇ ਰਹੋ, ਨਾ ਕਿਸੇ ਨੂੰ ਦੱਸੋ, ਜੇ ਕੰਮ ਕਰ ਹੀ ਦਿੱਤਾ ਸੀ ਤੇ।
2 1।
ਕੋਈ ਗੱਲ ਨਹੀਂ ਮੰਮੀ, ਤੁਸੀਂ ਡਰੋ ਨਾ, ਮੈਂ ਪਤਾ ਲਾਉਣਾ ਵਾ।
2 1।
ਮੇਰੀ ਗੱਲ ਸੁਣ।